ਸਾਹਿਬ।
ਬਹੁਤ ਹੀ ਸਤਿਕਾਰਯੋਗ ਸਾਡੇ ਕਾਂਗਰਸ ਦੇ ਤੇ ਦੇਸ਼ ਦੇ ਯੁਵਾਵਾਂ ਦੇ ਦਿਲਾਂ ਦੀ ਧੜਕਨ ਸ਼੍ਰੀ ਰਾਹੁਲ ਗਾਂਧੀ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਫਾਰਮਰ ਚੀਫ ਮਿਨਿਸਟਰ ਤੇ ਸੰਗਰੂਰ ਦੇ ਜੰਮਪਲ ਬੀਬੀ ਰਜਿੰਦਰ ਕੌਰ ਭੱਠਲ ਜੀ, ਬਹੁਤ ਹੀ ਸਤਿਕਾਰਯੋਗ ਹਰੀਸ਼ ਰਾਵਤ ਜੀ ਸਾਡੇ ਜਨਰਲ ਸੈਕਟਰੀ ਇੰਚਾਰਜ, ਤੇ ਬਹੁਤ ਹੀ ਨੌਜਵਾਨ ਕਿਸਾਨਾਂ ਦੇ ਦਿਲਾਂ ਦੀ ਧੜਕਣ ਤੇ ਸਾਡੇ ਗੁਆਂਢੀ ਸੂਬੇ ਤੋਂ ਆਏ ਦੀਪਿੰਦਰ ਹੁੱਡਾ ਜੀ, ਤੇ ਅੱਜ ਜਿਨ੍ਹਾਂ ਦੇ ਕਰਕੇ ਇੱਥੇ ਸੰਗਰੂਰ ਦੇ ਵਿੱਚ ਸਿੰਗਲਾ ਸਾਹਿਬ ਨੇ ਆਹ ਸਾਰਾ ਆਯੋਜਨ ਤੁਹਾਡੇ ਸਾਰਿਆਂ ਨੇ ਕੀਤਾ ਹੈ, ਤੇ ਮੇਰੇ ਕਿਸਾਨ ਸਾਥੀਓ ਤੇ ਸੰਗਰੂਰ ਵਾਸੀਓ, ਤੁਹਾਨੂੰ ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਨਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਮਾਂ ਜ਼ਿਆਦਾ ਨਹੀਂ, ਪਰ ਮੈਂ ਇੱਕ ਗੱਲ ਕਹਿਣੀ ਚਾਹੂੰਗਾ। वक्त की वक्त की फिक्र कर नादां, वक्त की फिक्र कर नादां, कयामत आने वाली है कि तेरी बर्बादियों के मशवरे हैं आसमानों में। ਬਹੁਤ ਉੱਚੇ ਲੈਵਲ ਤੇ ਤੁਹਾਡੀ ਬਰਬਾਦੀਆਂ ਦੀ ਸਕੀਮਾਂ ਬਣ ਰਹੀਆਂ। ਆ ਜਿਹੜੇ ਕਾਲੇ ਕਾਨੂੰਨ ਲੈ ਕੇ ਆਏ ਗਏ ਐ, ਕੋਈ ਇੱਕ ਦਿਨ 'ਚ ਨਹੀਂ ਆਏ। ਆ ਸ਼ਾਇਦ ਕਰੋਨਾ ਦਾ ਉਡੀਕ ਰਹੇ ਸੀਗੇ, ਕੋਈ ਮੌਕਾ ਭਾਲ ਰਹੀ ਸੀ ਸਰਕਾਰ ਵੀ ਕਿਸਾਨ ਕਿਸੇ ਨਾ ਕਿਸੇ ਪਾਸੇ ਰੁਝੇਵੇਂ 'ਚ ਉਲਝੇ ਹੋਣ ਤੇ ਉਦੋਂ ਲਿਆ ਕੇ ਅਸੀਂ ਕਾਲੇ ਕਾਨੂੰਨ ਥੋਪ ਦਿਆਂਗੇ। ਜੇ ਕਰੋਨਾ ਦਾ ਬਹਾਨਾ ਨਹੀਂ ਮਿਲਦਾ ਤਾਂ ਇਹਨਾਂ ਨੇ ਵਾਢੀ ਵਾਲੇ ਸਮੇਂ ਕਰ ਦੇਣਾ ਸੀਗਾ। ਅੱਜ ਰਾਹੁਲ ਜੀ, ਸਮਾਂ ਕਿਸਾਨਾਂ ਦਾ ਖੇਤਾਂ ਦੇ ਵਿੱਚ ਆਪਣੀ ਫਸਲ ਜਿਹਨੂੰ ਬੱਚੇ ਵਾਂਗੂ ਪਾਲ ਕੇ ਕਮਾਇਆ ਆਪਣੇ ਖੂਨ ਪਸੀਨੇ ਨਾਲ, ਉਹਨੂੰ ਜਾ ਕੇ ਸਾਂਭਣ ਦਾ, ਤੇ ਪੰਜਾਬ ਦਾ ਕਿਸਾਨ ਸੜਕਾਂ ਤੇ ਖੜਾ ਹੈ। ਕਿਉਂ? ਤੁਸੀਂ ਕੱਲ ਆਪਣੇ ਭਾਸ਼ਣ 'ਚ ਪੁੱਛਿਆ ਮੋਦੀ ਸਾਹਿਬ ਨੂੰ ਕਿ ਮੋਦੀ ਸਾਹਿਬ, ਅਗਰ ਕਿਸਾਨਾਂ ਵਾਸਤੇ ਬਣਾਇਆ ਹੈ ਤੇ ਕਿਸਾਨ ਇੰਨਾ ਉਤੇਜਿਤ ਕਿਉਂ ਹੈ, ਗੁੱਸੇ 'ਚ ਕਿਉਂ ਹੈ, ਸੜਕਾਂ ਤੇ ਕਿਉਂ ਹੈ, ਆਪਣੀ ਫਸਲ ਕਿਉਂ ਨਹੀਂ ਸਾਂਭ ਰਿਹਾ? ਕਿਉਂਕਿ ਕਿਸਾਨ ਸਾਹਮਣੇ ਕੰਧ ਤੇ ਲਿਖਿਆ ਲਿਖਿਆ ਦਿਸ ਰਿਹਾ ਕਿਸਾਨ ਨੂੰ, ਆ ਮੇਰੇ ਡੈਥ ਵਾਰੰਟ, ਆ ਵਰਡ ਵੀ ਤੁਸੀਂ ਇਸਤੇਮਾਲ ਕੀਤਾ ਸੀ, ਮੇਰੇ ਮੌਤ ਦੇ ਫਾਂਸੀ ਦੇ ਉੱਤੇ ਰਾਸ਼ਟਰਪਤੀ ਦੇ ਦਸਤਖਤ ਹੋਏ ਹੈ। ਜੇ ਸਾਡੇ ਮਾਨਯੋਗ ਰਾਸ਼ਟਰਪਤੀ ਦੇ ਦਸਤਖਤ ਕਾਲੇ ਕਾਨੂੰਨਾਂ ਤੇ ਕਰਾਏ ਤੇ ਕਿਸਾਨਾਂ ਦੀ ਮੌਤ ਤੇ ਦਸਤਖਤ ਕਰਾਏ ਹੈ। ਆ ਉਹ ਕਿਸਾਨ ਹੈ ਜਿਹਨੇ ਰੱਬ ਦੀ ਮਾਰ ਵੀ ਝੇਲੀ ਹੈ। ਅਸੀਂ ਗੜਿਆਂ ਤੋਂ ਨਹੀਂ ਮਰੇ, ਅਸੀਂ ਮੀਂਹ ਤੋਂ ਨਹੀਂ ਮਰੇ, ਅਸੀਂ ਸੋਕੇ ਤੋਂ ਨਹੀਂ ਮਰੇ, ਅਸੀਂ ਟਿੱਡੀ ਦਲ ਤੋਂ ਨਹੀਂ ਮਰੇ। ਉਹ ਜੁਝਾਰੂ ਕਿਸਾਨ ਹੈ ਜਿਸ ਕਿਸਾਨ ਨੂੰ ਮੋਦੀ ਸਾਹਿਬ ਨੇ ਕਲਮ ਨਾਲ ਮਾਰਨ ਦਾ ਪ੍ਰਯਾਸ ਕੀਤਾ ਹੈ। ਕਲਮ ਨਾਲ ਮਾਰ ਦਿਓ ਸਾਹਿਬ। ਆ ਜਿਹੜਾ ਆ ਜਿਹੜਾ ਇਲਾਕਾ ਹੈ ਸਿੱਧੂ ਸਾਹਿਬ, ਆ ਜਿਹੜਾ ਇਲਾਕਾ ਹੈ, ਇਹਨਾਂ ਦੀ ਸੋਚ ਇਨਕਲਾਬੀ ਸੋਚ ਹੈ। ਚਾਹੇ ਸਰਦਾਰ ਊਧਮ ਸਿੰਘ ਸੀਗੇ, ਸਰ, ਮੈਂ ਜੋ ਗੱਲ ਕਹਿਣਾ ਚਾਹਨਾ, ਕਿਉਂਕਿ ਇੱਥੇ ਲੋਕਾਂ ਨੂੰ ਇਸ ਗੱਲ ਦਾ ਪਤਾ, ਕਿਤੇ ਹੋਰ ਸ਼ਾਇਦ ਮੈਂ ਨਾ ਕਹਿੰਦਾ, ਜਿਸ ਤਰ੍ਹਾਂ ਕਈ ਹੁਕਮਰਾਨਾਂ ਨੇ ਬਣਾਇਆ ਸੀਗਾ, we will expropriate the expropriators by one stroke of pen, ਇੱਕ ਕਲਮ ਨਾਲ ਮਾਰ ਦਿਆਂਗੇ ਅਸੀਂ, ਕਾਨੂੰਨ ਜੇ ਬਣਾ ਦਿਆਂਗੇ, ਰਗੜ ਕੇ ਛੱਡ ਦਿਆਂਗੇ, ਦਗੜ ਦਿਆਂਗੇ ਕਿਸਾਨ ਨੂੰ। ਉਹ ਕੀਤਾ ਮੋਦੀ ਸਾਹਿਬ ਨੇ। They are not expropriators. ਇਹ ਤਾਂ ਅੰਨਦਾਤਾ ਹੈ ਸਾਹਿਬ, ਅੰਨਦਾਤਾ ਨੂੰ ਕਲਮ ਨਾਲ ਮਾਰਤਾ। ਅੰਨਦਾਤਾ ਦੇ ਮਗਰ ਤਾਂ ਸਾਰੇ ਪਏ ਹੈ। ਜੇ ਕੀੜੀ ਲੱਗਦੀ ਹੈ ਤਾਂ ਉਹਦਾ ਦਾਣਾ ਚੱਕ ਕੇ ਲੈ ਜਾਂਦੀ ਹੈ, ਜੇ ਕਾਂ ਡਿੱਗਦਾ ਹੈ ਤਾਂ ਬੀਜ ਜਾਂਦਾ, ਉਹ ਬੀਜ ਕੱਢ ਕੇ ਲੈ ਜਾਂਦਾ। ਹੁਣ ਰਾਜੇ ਵੀ ਪੈਣ ਲੱਗੇ। ਜਿਨ੍ਹਾਂ ਲੋਕਾਂ ਨੂੰ ਚੁਣ ਕੇ ਭੇਜਿਆ ਸੀਗਾ, ਜਿਨ੍ਹਾਂ ਨੂੰ ਹਿਫਾਜ਼ਤ ਕਰਨ ਵਾਸਤੇ ਭੇਜਿਆ ਸੀਗਾ, ਜਿਨ੍ਹਾਂ ਨੂੰ ਅਸੀਂ ਮੱਲਾਂ ਮਾਰ ਕੇ ਦਿਖਾਈਆਂ ਵੀ ਆ ਭਰੇ ਪਏ ਗੋਦਾਮ ਸਾਂਭ ਲਓ। ਹਮਾਰੇ ਯਹਾਂ ਰਾਹੁਲ ਜੀ ਚੂਹੇ ਨਹੀਂ ਖਾਤੇ ਕਣਕ, ਉਹ ਵੀ ਕਹਿ ਦਿੰਦੇ ਆ, ਜਿਵੇਂ ਆ ਕਾਰਗਿਲ ਵਾਲੇ ਕਹਿ ਦਿੰਦੇ ਵੀ ਘੱਟ ਇਸੇ ਗਲੂਟੀਨ ਘੱਟ ਹੈ ਕਿ ਜ਼ਿਆਦਾ ਹੈ, ਉਹ ਵੀ ਨਹੀਂ ਖਾਂਦੇ। ਸਾਨੂੰ ਤਾਂ ਸ਼ਾਬਾਸ਼ੀ ਦੇਣੀ ਚਾਹੀਦੀ ਸੀਗੀ। ਸਾਰੇ ਹਿੰਦੁਸਤਾਨ ਨੂੰ ਮੋਦੀ ਸਾਹਿਬ ਨੇ ਖੜੇ ਹੋ ਕੇ ਕਹਿੰਦਾ ਪੰਜ ਮਹੀਨੇ ਹੋਰ ਰਾਸ਼ਨ ਵੰਡ ਦਿਓ। ਕਿਵੇਂ ਵੰਡ ਦਿਓ ਸਾਹਿਬ? ਇਸ ਕਰਕੇ ਵੰਡ ਦਿਓ ਵੀ ਤੁਸੀਂ ਗੋਦਾਮ ਚੱਲੇ ਪਏ ਹੈ। ਤੁਹਾਡੀ ਗਲਤੀ ਹੈ ਕਿਸਾਨਾਂ ਦੀ, ਆਪਣੀ ਸਾਰਿਆਂ ਦੀ ਗਲਤੀ ਹੈ ਕਿਸਾਨਾਂ ਦੀ ਵੀ ਆਪਾਂ ਬਹੁਤ ਵਧੀਆ ਕੰਮ ਕਰਤਾ। ਜੇ ਇੱਥੇ ਸੋਕਾ ਪਿਆ ਹੁੰਦਾ, ਜੇ ਇੱਥੇ ਅਕਾਲ ਦੇ ਹਾਲਾਤ ਬਣੇ ਹੁੰਦੇ, ਜੇ ਆ ਕੇ ਤੁਹਾਨੂੰ ਭਾਲਦੇ ਨਾ ਫਿਰਦੇ ਵੀ ਪੰਜਾਬੀਓ ਬਚਾਓ ਸਾਨੂੰ, ਕਿਸਾਨੋਂ ਬਚਾਓ। ਸਾਡੀ ਕਮੀ ਹੈ, ਸਾਡੇ ਕੋਲ ਅਰਬਾਂ ਰੁਪਈਏ ਹੈ ਨਹੀਂ, ਕਰੋੜਾਂ ਰੁਪਈਏ ਹੈ ਨਹੀਂ ਇਹਨਾਂ ਦਾ ਕੰਪੇਨ ਚਲਾਉਣ ਵਾਸਤੇ, ਇਹਨਾਂ ਦੇ ਟੈਲੀਵਿਜ਼ਨ ਤੇ ਸ਼ਕਲਾਂ ਦਿਖਾਉਣ ਵਾਸਤੇ। ਸਾਡੇ ਕੋਲ ਤਾਂ ਖੂਨ ਪਸੀਨਾ ਜਿਹਦੇ ਨਾਲ ਅਸੀਂ ਫਸਲ ਉਗਾ ਕੇ ਦੇਤੀ। ਪਰ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹਨਾ ਉਸ ਧਰਤੀ ਦੀ, राहुल जी आज अभी सिद्धू साहब ने बात की थी, आप कोरोना के समय यहां क्यों खड़े हो? ਇਹਦਾ ਇੱਕ ਮਜਬੂਰੀ ਹੈ ਸਿੱਧੂ ਸਾਹਿਬ, ਕਿਉਂਕਿ ਅਸੀਂ ਉਸ ਸ਼ਹੀਦ ਭਗਤ ਸਿੰਘ ਦਾ ਜਨਮ ਦਿਹਾੜਾ ਮਨਾ ਕੇ ਹਟੇ ਹਾਂ ਕੁਝ ਦਿਨ ਪਹਿਲਾਂ, ਜਿਹਨੇ ਕਿਹਾ ਸੀ बहरों को सुनाने के लिए ऊंचा बोलना पड़ता है। ਉਹ ਜਾ ਕੇ ਦਿੱਲੀ ਅਸੈਂਬਲੀ ਦੇ ਅੰਦਰ ਉਹਨਾਂ ਨੇ ਬੰਬ ਸਿੱਟਿਆ ਸੀ ਗੋਰਿਆਂ ਦੇ ਕੰਨ ਖੋਲਣ ਵਾਸਤੇ। ਅੱਜ ਇਸ ਕਾਲੇ ਗੋਰਿਆਂ ਦੇ ਕੰਨ ਖੋਲਣ ਵਾਸਤੇ ਅਸੀਂ ਇਕੱਠੇ ਹੋਏ ਹਾਂ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰਿਆਂ ਨੂੰ, ਕੱਲੇ ਪੰਜਾਬ ਦੇ ਕਿਸਾਨ ਨਾਲ ਨਹੀਂ ਗੱਲ ਬਣਨੀ, ਹਿੰਦੁਸਤਾਨ ਦੇ ਕਿਸਾਨ ਨੂੰ ਲਾਮਬੰਦ ਕਰਕੇ ਜਿਸ ਕਲਮ ਨਾਲ ਮਾਰਿਆ ਉਸ ਕਲਮ ਨੂੰ ਮੋੜਨ ਦੀ ਤਾਕਤ ਲੋਕਾਂ 'ਚ ਵਸਦੀ ਹੈ ਸਾਹਿਬ। ਆ ਲੋਕਾਂ 'ਚ ਵਸਦੀ ਹੈ, ਕੋਈ ਇੱਕ ਬੰਦਾ ਨਹੀਂ ਮੋੜ ਸਕਦਾ। ਲੋਕ ਮੋੜਨਗੇ, ਤੁਹਾਡਾ ਗੁੱਸਾ ਮੋੜੂਗਾ, ਤੁਹਾਡਾ ਦਰਦ ਮੋੜੂਗਾ। ਜੇ ਦਰਦ ਵੀ ਨਹੀਂ ਦਿਸਿਆ ਤਾਂ ਸਾਹਿਬ ਐਡੇ ਜ਼ਾਲਮ ਇਹਨਾਂ ਲੋਕਾਂ ਨੂੰ ਸਮਝਾਉਣ ਦੇ ਤਰੀਕੇ ਪੰਜਾਬੀਆਂ ਨੂੰ ਆਉਂਦੇ ਐ। ਇਹਨਾਂ ਨੂੰ ਅਸੀਂ ਸਮਝਾਇਆ। ਅਸੀਂ ਇੱਥੇ ਜਿਹੜੇ ਗੱਦਾਰ ਬੈਠੇ ਸੀ, ਜਿਹੜੇ ਆਪਣੇ ਆਪ ਨੂੰ ਕਿਸਾਨ ਰੂਪੀ ਬਿਜ਼ਨਸਮੈਨ ਤੁਰੇ ਫਿਰਦੇ ਐ, ਉਹਨਾਂ ਦੀ ਵੀ ਅੱਖਾਂ ਖੋਲੀਆਂ ਤੇ ਪੰਜਾਬ ਬੀਜੇਪੀ ਸਰਕਾਰ ਦੀ ਵੀ ਅੱਖਾਂ ਖੋਲੂਗੀ। ਜ਼ਿਆਦਾ ਮੈਂ ਨਾ ਬੋਲਦਾ, ਸਾਡੇ ਤੁਹਾਡੇ ਸਾਰਿਆਂ ਤੋਂ ਸਮਾਂ ਯਾਚਕਾਂ। ਜੈ ਹਿੰਦ।